ਸਤਨਾਮ ਸ੍ਰੀ ਵਾਹਿਗੁਰੂ ਜੀ। ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ।
ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ। ਸਾਰੀ ਸੰਗਤ ਗੱਜ ਕੇ ਜਪਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਨਾਨਕ ਨਾਮ ਜਪਤ ਸੁਖ ਪਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਤੂੰ ਵੱਡ ਦਾਤਾ ਅੰਤਰ ਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਨਾਨਕ ਨਾਮ ਜਪਤ ਸੁਖ ਪਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਨਾਨਕ ਨਾਮ ਜਪਤ ਸੁਖ ਪਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਤੇਰੀ ਸਰਣਾ, ਤੇਰੀ ਸਰਣਾ, ਤੇਰੀ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋ, ਮਨ ਨਿਰਮਲ ਹੋਏ, ਮਨ ਨਿਰਮਲ ਹੋਏ ਸੰਤਾਂ ਦੂਰੇ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਾ ਜਾਈ ਬਲਿਹਾਰੇ, ਤੇਰੇ ਦਰਸ਼ਨ ਕਾ ਜਾਈ ਬਲਿਹਾਰੇ। ਨਾਨਕ ਨਾਮ ਜਪਤ ਸੁਖ ਪਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, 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 ਕਰ ਕਿਰਪਾ ਤੇਰੇ ਗੁਣ ਗਾਵਾਂ।
ਵਾਹਿਗੁਰੂ ਜੀ।
ਜੁਗੋ ਜੁਗ ਅਟਲ ਸਤਿਗੁਰੂ, ਕੋਟ ਬ੍ਰਹਮੰਡਾਂ ਦੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ ਜਾਹਰ ਪੀਰ ਜਗਤਗੁਰ ਬਾਬਾ ਸੱਚੀ ਸਰਕਾਰ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਜੀ ਦੇ ਪਵਿੱਤਰ ਚਰਨਾਂ ਵਿੱਚ ਬਹਿ ਕੇ ਭਗਤੀ ਕਰ ਰਹੀ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਮੈਂ ਆਪ ਜੀ ਦੇ ਦਰਸ਼ਨ ਕਰ ਰਿਹਾ, ਆਪਣੇ ਆਪ ਨੂੰ ਵਡਭਾਗਾ ਸਮਝਦਾ। ਆਪਣੇ ਨਿਮਾਣੇ ਜਿਹੇ ਢਾਡੀ ਜਥੇ ਸਮੇਤ ਆਪ ਸਰਬੱਤ ਸੰਗਤ ਦੇ ਚਰਨ ਪਰਸਣ ਵਾਸਤੇ ਆਪ ਜੀ ਦੇ ਪਾਵਨ ਚਰਨਾਂ ਵਿੱਚ ਹਾਜ਼ਰ ਹੈ। ਗੁਰਬਾਣੀ ਦੇ ਸ਼ਬਦ ਦਾ ਕੀਰਤਨ ਸੁਣਿਆ। ਆਓ ਕਰੋ ਕਿਰਪਾ, ਇਤਿਹਾਸ ਆਰੰਭ ਕਰਨ ਦੀ ਆਗਿਆ ਪ੍ਰਦਾਨ ਕਰੋ। ਆਪਣੇ ਚਰਨਾਂ ਵਿੱਚ ਖਲੋਤੇ ਦਾਸਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਕਰੋ। ਇੱਕੋ ਵਾਰ ਕਹਿਣ ਤੇ ਗੱਜ ਵੱਜ ਕੇ ਫਤਿਹ ਬੁਲਾਓ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਮਨੁੱਖਾ ਜਨਮ ਦੇ ਕੇ ਆਪਣੇ ਦਰ ਦੇ ਢਾਡੀ ਹੋਣ ਦਾ ਮਾਣ ਬਖਸ਼ਿਆ ਹੈ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਜਿਨ੍ਹਾਂ ਨੇ ਦਾਸਰਿਆਂ ਨੂੰ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਅਥਾਹ ਸਾਰਾ ਮਾਣ ਸਤਿਕਾਰ ਸਨਮਾਨ ਅਸੀਸਾਂ ਦੇ ਕੇ ਨਿਵਾਜਿਆ ਹੈ। ਗੁਰੂ ਅਤੇ ਗੁਰੂ ਕੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਪੰਡਾਲ ਵਿੱਚ ਇਕੱਤਰ ਗੁਰਸਿੱਖ ਸੰਗਤਾਂ ਨੂੰ, ਸਪੀਕਰ ਦੇ ਮਾਧਿਅਮ ਰਾਹੀਂ ਦੂਰ ਦੁਰਾਡੇ ਵਿਚਰ ਰਹੀਆਂ ਸੰਗਤਾਂ ਨੂੰ ਅਤੇ ਇੰਟਰਨੈਟ ਮਾਧਿਅਮ ਰਾਹੀਂ ਲਾਈਵ ਦੇ ਰਾਹੀਂ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੀਆਂ ਸਰਬੱਤ ਸੰਗਤਾਂ ਨੂੰ ਸੱਤਵੇਂ ਪਾਤਸ਼ਾਹ ਸਤਿਗੁਰੂ ਗੁਰੂ ਹਰਿ ਮਹਾਰਾਜ ਉਹਨਾਂ ਦਾ ਤਿੰਨ ਸੌ ਪਚਾਨਵੇਂ ਸਾਲਾ ਪਾਵਨ ਪ੍ਰਕਾਸ਼ ਦਿਹਾੜਾ, ਸੱਤਵੇਂ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਆਓ ਸਾਰੀ ਸੰਗਤ ਫਤਿਹ ਬੁਲਾਉਣ ਮੌਕੇ ਜਿਹੜੇ ਗੁਰਮੁਖ ਪਿਆਰੇ ਅਵੇਸਲੇ ਰਹਿ ਗਏ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਮਹਿਸੂਸ ਕਰੋ ਕਿ ਆਪਣਾ ਸਿਰ ਸੱਤਵੇਂ ਪਾਤਸ਼ਾਹ ਗੁਰੂ ਹਰਿ ਮਹਾਰਾਜ ਜੀ ਦੇ ਚਰਨਾਂ ਵਿੱਚ ਝੁਕਣ ਲੱਗਾ ਹੈ। ਉਹਨਾਂ ਦੇ ਚਰਨਾਂ ਦੀ ਸਪਰਸ਼ ਸਾਡੇ ਤੁਹਾਡੇ ਔਗਣਾਂ ਭਰੇ ਮੱਥੇ ਨੂੰ ਨਸੀਬ ਹੋਵੇ। ਮਨ ਦੀ ਹਾਜ਼ਰੀ ਲਗਵਾਉਣ ਵਾਸਤੇ ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੱਤਵੇਂ ਪਾਤਸ਼ਾਹ ਗੁਰੂ ਹਰਿ ਮਹਾਰਾਜ ਉਹਨਾਂ ਵੱਲੋਂ ਨਵਾਜੀ ਹੋਈ ਇਤਿਹਾਸਕ ਨਗਰੀ ਪਿੰਡ ਘੁੰਗਰਨੀ, ਸੱਤਵੇਂ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨ ਛੋਹ ਪ੍ਰਾਪਤ ਇਹ ਨਗਰ, ਆਪ ਜੀ ਦੇ ਨਗਰ ਦੇ ਉੱਤੇ ਬਹੁਤ ਬੇਅੰਤ ਕਿਰਪਾ ਹੈ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ। ਤੁਹਾਡੇ ਪਿੰਡ ਵਿੱਚ ਦਾਨੀ, ਭਗਤ, ਸੂਰਮੇ, ਇਹ ਤਿੰਨੋਂ ਕੈਟਾਗਰੀ ਦੀਆਂ ਰੂਹਾਂ ਇਸ ਨਗਰ ਦੇ ਵਿੱਚ ਹੋਈਆਂ। ਆਪ ਜੀ ਦੇ ਨਗਰ ਨੂੰ ਨਮਸਕਾਰ ਕਰਦਾ ਹਾਂ। ਸੱਤਵੇਂ ਪਾਤਸ਼ਾਹ ਮਹਾਰਾਜ ਨੇ ਆਪ ਜੀ ਦੇ ਨਗਰ ਨੂੰ ਨਵਾਜਿਆ, ਤੁਹਾਡੇ ਨਗਰ ਨੂੰ ਸਦੀਵੀ ਸਿਕਿਉਰਿਟੀ ਦਿੱਤੀ ਆ। ਇੱਥੋਂ ਤੱਕ ਕਿ ਜਦੋਂ ਚਾਈਨਾ ਤੇ ਇੰਡੀਆ ਦਾ ਜੰਗ ਹੋਇਆ, ਉਸ ਜੰਗ ਦੇ ਦੌਰਾਨ ਪਿੰਡ ਦੇ ਉੱਤੇ ਬੰਬ ਵੀ ਡਿੱਗੇ, ਪਰ ਬੰਬਾਂ ਦੇ ਨਾਲ ਇੱਕ ਵੀ ਬੰਦੇ ਦਾ ਜਾਂ ਕਿਸੇ ਦਾ ਜਾਨੀ ਤੇ ਮਾਲੀ ਕੋਈ ਨੁਕਸਾਨ ਨਹੀਂ ਸੱਤਵੇਂ ਪਾਤਸ਼ਾਹ ਨੇ ਹੋਣ ਦਿੱਤਾ। ਤੁਹਾਡੇ ਪਿੰਡ ਨੂੰ ਹੋਰ ਨਮਸਕਾਰ। ਤੁਹਾਡੇ ਪਿੰਡ ਦੇ ਵਿੱਚੋਂ ਉੱਨੀ ਸੌ ਅਠੱਤਰ ਦੇ ਤੇਰਾਂ ਸ਼ਹੀਦਾਂ ਦੇ ਵਿੱਚੋਂ ਸਰਦਾਰ ਸਾਹਿਬ ਸਰਦਾਰ ਪਿਆਰਾ ਸਿੰਘ ਸਾਹਿਬ ਜੀ, ਉਹ ਵੀ ਆਪ ਜੀ ਦੇ ਨਗਰ ਦੇ ਹਨ। ਉਸ ਤੋਂ ਬਾਅਦ ਵਿੱਚ ਜਨਰਲ ਵੈਦਿਆ ਦਾ ਸੋਧਾ ਲਾਉਣ ਵਾਲੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਕੌਣ ਨਹੀਂ ਜਾਣਦਾ ਉਹਨਾਂ ਨਾਮਾਂ ਨੂੰ। ਭਾਈ ਸੁਖਦੇਵ ਸਿੰਘ ਸੁੱਖਾ ਜੀ ਦਾ ਆਪਣਾ ਇਹ ਪਿੰਡ ਹੈ। ਭਾਈ ਸੁਖਦੇਵ ਸਿੰਘ ਸੁੱਖਾ ਜੀ ਦਾ ਪਰਿਵਾਰ ਬਾਅਦ ਵਿੱਚ ਉਹ ਰਾਜਸਥਾਨ ਜਾ ਕੇ ਰਹਿਣ ਲੱਗ ਪਏ, ਪਰ ਸੁੱਖਾ ਜੀ ਦਾ ਜਿਹੜਾ ਆਪਣਾ ਪਿੰਡ ਹੈ ਉਹ ਘੁੰਗਰਨੀ ਪਿੰਡ ਹੈ। ਇਸ ਪਿੰਡ ਨੇ ਸੂਰਮੇ ਪੈਦਾ ਕੀਤੇ ਆ, ਇਸ ਪਿੰਡ ਨੇ ਮਹਾਂਪੁਰਖ ਪੈਦਾ ਕੀਤੇ ਆ। ਮੈਂ ਆਪ ਜੀ ਦੇ ਨਗਰ ਨੂੰ ਕੋਟ ਕੋਟ ਨਮਸਕਾਰ ਕਰਦਾ ਹਾਂ। ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਜਿਹੜੀ ਗਾਥਾ ਮੈਂ ਆਪ ਜੀ ਦੀ ਸੇਵਾ 'ਚ ਕਹਿਣ ਲੱਗਾ, ਇਹ ਦਾਅਵਾ ਨਹੀਂ ਕਰਦਾ ਕਿ ਤੁਸੀਂ ਸੁਣਿਆ ਨਹੀਂ ਹੋਣਾ, ਪਰ ਆਪਣੇ ਵੱਲੋਂ ਯਤਨ ਕਰਾਂਗਾ ਕਿ ਆਪ ਜੀ ਦੀ ਸੇਵਾ ਦੇ ਵਿੱਚ ਕੁਝ ਨਵਾਂਪਨ ਆਖ ਸਕਾਂ। ਸਿਆਣੇ ਲੋਕਾਂ ਦੀ ਕਹਾਵਤ ਹੈ, ਕਹਿੰਦੇ ਕਿਸ਼ਤੀ ਵਹੀ ਹੋਤੀ ਹੈ ਕਿਨਾਰੇ ਬਦਲ ਜਾਤੇ ਹੈ। ਕਦੇ ਬੇੜੀ ਉਸ ਕਿਨਾਰੇ ਤੇ ਕਦੇ ਦੂਜੇ ਕਿਨਾਰੇ ਤੇ ਚਲੀ ਜਾਂਦੀ ਹੈ। ਕਿਸ਼ਤੀ ਵਹੀ ਹੋਤੀ ਹੈ।
ਆਪਣਾ ਸਿਰ ਸੱਤਵੇਂ ਪਾਤਸ਼ਾਹ ਗੁਰੂ ਹਰਿ ਮਹਾਰਾਜ ਜੀ ਦੇ ਚਰਨਾਂ ਵਿੱਚ ਝੁਕਾਇਆ।
ਲੱਗਾ। ਉਹਨਾਂ ਦੇ ਚਰਨਾਂ ਦੀ ਸਪਰਸ਼ ਸਾਡੇ ਤੁਹਾਡੇ ਔਗਣਾਂ ਭਰੇ ਮੱਥੇ ਨੂੰ ਨਸੀਬ ਹੋਵੇ। ਮਨ ਦੀ ਹਾਜ਼ਰੀ ਲਗਵਾਉਣ ਵਾਸਤੇ ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਵੇਂ ਪਾਤਸ਼ਾਹ ਗੁਰੂ ਹਰਿ ਮਹਾਰਾਜ ਉਹਨਾਂ ਵੱਲੋਂ ਨਵਾਜੀ ਹੋਈ ਇਤਿਹਾਸਕ ਨਗਰੀ ਪਿੰਡ ਭੁੰਗਰਨੀ, ਸਤਵੇਂ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨ ਛੋਹ ਪ੍ਰਾਪਤ ਇਹ ਨਗਰ, ਆਪ ਜੀ ਦੇ ਨਗਰ ਦੇ ਉੱਤੇ ਬਹੁਤ ਬੇਅੰਤ ਕਿਰਪਾ ਹੈ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ। ਤੁਹਾਡੇ ਪਿੰਡ ਵਿੱਚ ਦਾਨੀ, ਭਗਤ, ਸੂਰਮੇ, ਇਹ ਤਿੰਨੋਂ ਕੈਟਾਗਰੀ ਦੀਆਂ ਰੂਹਾਂ ਇਸ ਨਗਰ ਦੇ ਵਿੱਚ ਹੋਈਆਂ। ਆਪ ਜੀ ਦੇ ਨਗਰ ਨੂੰ ਨਮਸਕਾਰ ਕਰਦਾ ਹਾਂ। ਸੱਤਵੇਂ ਪਾਤਸ਼ਾਹ ਮਹਾਰਾਜ ਨੇ ਆਪ ਜੀ ਦੇ ਨਗਰ ਨੂੰ ਨਵਾਜਿਆ, ਤੁਹਾਡੇ ਨਗਰ ਨੂੰ ਸਦੀਵੀ ਸਿਕਿਉਰਿਟੀ ਦਿੱਤੀ ਆ। ਇੱਥੋਂ ਤੱਕ ਕਿ ਜਦੋਂ ਚਾਈਨਾ ਤੇ ਇੰਡੀਆ ਦਾ ਜੰਗ ਹੋਇਆ, ਉਸ ਜੰਗ ਦੇ ਦੌਰਾਨ ਪਿੰਡ ਦੇ ਉੱਤੇ ਬੰਬ ਵੀ ਡਿੱਗੇ, ਪਰ ਬੰਬਾਂ ਦੇ ਨਾਲ ਇੱਕ ਵੀ ਬੰਦੇ ਦਾ ਜਾਂ ਕਿਸੇ ਦਾ ਜਾਨੀ ਤੇ ਮਾਲੀ ਕੋਈ ਨੁਕਸਾਨ ਨਹੀਂ ਸੱਤਵੇਂ ਪਾਤਸ਼ਾਹ ਨੇ ਹੋਣ ਦਿੱਤਾ। ਤੁਹਾਡੇ ਪਿੰਡ ਨੂੰ ਹੋਰ ਨਮਸਕਾਰ। ਤੁਹਾਡੇ ਪਿੰਡ ਦੇ ਵਿੱਚੋਂ ਉੱਨੀ ਸੌ ਅਠੱਤਰ ਦੇ ਤੇਰਾਂ ਸ਼ਹੀਦਾਂ ਦੇ ਵਿੱਚੋਂ ਸਰਦਾਰ ਸਾਹਿਬ ਸਰਦਾਰ ਪਿਆਰਾ ਸਿੰਘ ਸਾਹਿਬ ਜੀ, ਉਹ ਵੀ ਆਪ ਜੀ ਦੇ ਨਗਰ ਦੇ ਹਨ। ਉਸ ਤੋਂ ਬਾਅਦ ਵਿੱਚ ਜਨਰਲ ਵੈਦਿਆ ਦਾ ਸੋਧਾ ਲਾਉਣ ਵਾਲੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਕੌਣ ਨਹੀਂ ਜਾਣਦਾ ਉਹਨਾਂ ਨਾਮਾਂ ਨੂੰ। ਭਾਈ ਸੁਖਦੇਵ ਸਿੰਘ ਸੁੱਖਾ ਜੀ ਦਾ ਆਪਣਾ ਇਹ ਪਿੰਡ ਹੈ। ਭਾਈ ਸੁਖਦੇਵ ਸਿੰਘ ਸੁੱਖਾ ਜੀ ਦਾ ਪਰਿਵਾਰ ਬਾਅਦ ਵਿੱਚ ਉਹ ਰਾਜਸਥਾਨ ਜਾ ਕੇ ਰਹਿਣ ਲੱਗ ਪਏ, ਪਰ ਸੁੱਖਾ ਜੀ ਦਾ ਜਿਹੜਾ ਆਪਣਾ ਪਿੰਡ ਹੈ ਉਹ ਭੁੰਗਰਨੀ ਪਿੰਡ ਹੈ। ਇਸ ਪਿੰਡ ਨੇ ਸੂਰਮੇ ਪੈਦਾ ਕੀਤੇ ਆ, ਇਸ ਪਿੰਡ ਨੇ ਮਹਾਂਪੁਰਖ ਪੈਦਾ ਕੀਤੇ ਆ। ਮੈਂ ਆਪ ਜੀ ਦੇ ਨਗਰ ਨੂੰ ਕੋਟ ਕੋਟ ਨਮਸਕਾਰ ਕਰਦਾ ਹਾਂ। ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਜਿਹੜੀ ਗਾਥਾ ਮੈਂ ਆਪ ਜੀ ਦੀ ਸੇਵਾ 'ਚ ਕਹਿਣ ਲੱਗਾ, ਇਹ ਦਾਅਵਾ ਨਹੀਂ ਕਰਦਾ ਕਿ ਤੁਸੀਂ ਸੁਣਿਆ ਨਹੀਂ ਹੋਣਾ, ਪਰ ਆਪਣੇ ਵੱਲੋਂ ਯਤਨ ਕਰਾਂਗਾ ਕਿ ਆਪ ਜੀ ਦੀ ਸੇਵਾ ਦੇ ਵਿੱਚ ਕੁਝ ਨਵਾਂਪਨ ਆਖ ਸਕਾਂ। ਸਿਆਣੇ ਲੋਕਾਂ ਦੀ ਕਹਾਵਤ ਹੈ, ਕਹਿੰਦੇ ਕਿਸ਼ਤੀ ਵਹੀ ਹੋਤੀ ਹੈ ਕਿਨਾਰੇ ਬਦਲ ਜਾਤੇ ਹੈ। ਕਦੇ ਬੇੜੀ ਉਸ ਕਿਨਾਰੇ ਤੇ ਕਦੇ ਦੂਜੇ ਕਿਨਾਰੇ ਤੇ ਚਲੀ ਜਾਂਦੀ ਹੈ। ਕਿਸ਼ਤੀ ਵਹੀ ਹੋਤੀ ਹੈ ਕਿਨਾਰੇ ਬਦਲ ਜਾਤੇ ਹੈਂ, ਚਮਕ ਵਹੀ ਹੋਤੀ ਹੈ ਸਿਤਾਰੇ ਬਦਲ ਜਾਤੇ ਹੈਂ, ਆਂਖੇਂ ਵਹੀ ਹੋਤੀ ਹੈ ਪਰ ਇਸ਼ਾਰੇ ਬਦਲ ਜਾਤੇ ਹੈਂ, ਸਟੇਜ ਵਹੀ ਹੋਤੀ ਹੈ ਪਰ ਬੁਲਾਰੇ ਬਦਲ ਜਾਤੇ ਹੈਂ। ਸਵੇਰ ਤੋਂ ਲੈ ਕੇ ਹੁਣ ਤੱਕ ਆਪ ਜੀ ਨੇ ਬੇਅੰਤ ਬੁਲਾਰੇ ਸਰਵਣ ਕੀਤੇ ਹੈ। ਜਿੰਨੇ ਵੀ ਗੁਰਮੁਖ ਪਿਆਰੇ ਬੋਲ ਕੇ ਗਏ, ਸਭ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦਾ ਹਾਂ। ਮੇਰੇ ਤੋਂ ਪਹਿਲਾਂ ਸਾਡੇ ਪਰਮ ਪਿਆਰੇ ਮਿੱਤਰ, ਸਾਡਾ ਭਰਾਵਾਂ ਵਾਲਾ ਪਿਆਰ ਆ, ਗਿਆਨੀ ਗੁਰਪ੍ਰਤਾਪ ਸਿੰਘ ਜੀ ਪਦਮ ਸਾਹਿਬ ਆਪਣੇ ਸਮੁੱਚੇ ਜਥੇ ਸਮੇਤ ਆਪ ਜੀ ਦੇ ਦਰਸ਼ਨ ਕਰਦੇ ਹੋਏ ਗੁਰੂ ਗੁਰੂ ਜਪਣ ਵਾਸਤੇ ਆਪ ਜੀ ਨੂੰ ਬੇਨਤੀਆਂ ਕਰਕੇ ਗਏ ਹੈ, ਸਿੱਖ ਰਾਜ ਦੀਆਂ ਗੱਲਾਂ ਕਰਕੇ ਗਏ ਹੈ, ਗੁਰੂ ਇਤਿਹਾਸ ਦੀਆਂ ਬਾਤਾਂ ਆਪ ਜੀ ਦੀ ਸੇਵਾ 'ਚ ਪਾ ਕੇ ਗਏ ਆ। ਉਹਨਾਂ ਦੇ ਵੀ ਜਥੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦਾ ਹਾਂ। ਢਾਡੀ ਕਲਾ ਦਾ ਸਿੱਧੇ ਤੌਰ ਦੇ ਉੱਤੇ ਸੰਬੰਧ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਜੁੜਦਾ ਹੈ। ਛੇਵੇਂ ਪਾਤਸ਼ਾਹ ਜੀ ਦੇ ਅਸੀਂ ਕਰਜ਼ਦਾਰ ਹਾਂ, ਜਿਨ੍ਹਾਂ ਨੇ ਦਰ ਦਰ ਦੇ ਉੱਤੇ ਰੁਲਦਿਆਂ ਨੂੰ ਆਪਣੇ ਚਰਨਾਂ ਵਿੱਚ ਪਨਾਹ ਦਿੱਤੀ ਹੈ। ਢਾਡੀ ਦੇ ਅੱਖਰੀ ਅਰਥ ਹੁੰਦੇ ਮੰਗਤਾ, ਢਾਡੀ ਦੇ ਅੱਖਰੀ ਅਰਥ ਹਨ ਭਿਖਾਰੀ। ਲੋਕ ਜਿਹੜੇ ਆਪਣੇ ਆਪ ਦੇ ਵਿੱਚ ਅਮੀਰ ਹੁੰਦੇ ਸਨ, ਉਹ ਆਪਣੀ ਸਿਫਤ ਸਲਾਹ ਕਰਨ ਵਾਸਤੇ ਕਈ ਗਵੱਈਏ ਰੱਖ ਲੈਂਦੇ ਸਨ। ਉਹਨਾਂ ਗਵੱਈਆਂ ਨੂੰ ਸਤ ਸੰਗਤ ਉਸ ਟਾਈਮ ਸਤਿਕਾਰ ਮਿਲਦਾ ਸੀ ਤੇ ਚੜ੍ਹਾਵਾ ਚੜ੍ਹਦਾ ਸੀ। ਲੋਕਾਂ ਦੇ ਦਰਵਾਜ਼ਿਆਂ ਦੇ ਉੱਤੇ ਜਾ ਕੇ ਲੋਕਾਂ ਦੀਆਂ ਬੇਲਾਂ ਕਰਨੀਆਂ, ਉੱਚੀ ਹੇਕਾਂ ਦੇ ਨਾਲ, ਉੱਚੀ ਸੁਰ ਦੇ ਵਿੱਚ ਬਹੁਤ ਤਾਣ ਦੇ ਨਾਲ ਗਾਉਣਾ ਤੇ ਬੇਲ ਇੱਕ ਰੁਪਈਏ ਦੀ ਬੇਲ। ਇਹ ਤਾਂ ਛੇਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਹੋਈ ਯਾਰ, ਲੋਕਾਂ ਦੀਆਂ ਸਿਫਤਾਂ ਕਰੀ ਜਾਂਦੇ ਹੋ, ਆਓ ਤੁਹਾਨੂੰ ਰੱਬ ਦੀਆਂ ਸਿਫਤਾਂ ਕਰਨ ਵਾਲੇ ਬਣਾਈਏ, ਆਓ ਤੁਹਾਨੂੰ ਗੁਰੂ ਦੀਆਂ ਸਿਫਤਾਂ ਕਰਨ ਵਾਲੇ ਬਣਾਈਏ, ਆਓ ਤੁਹਾਨੂੰ ਬਾਣੀ ਪੜ੍ਹਨ ਵਾਲੇ ਗੁਰਸਿੱਖਾਂ ਦੀਆਂ ਸਿਫਤਾਂ ਕਰਨ ਵਾਲੇ ਬਣਾਈਏ। ਦਰ ਦਰ ਤੇ ਰੁਲਦਿਆਂ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਚਰਨਾਂ ਵਿੱਚ ਪਨਾਹ ਦਿੱਤੀ ਆ। ਅੱਜ ਸੰਗਤ ਵਿੱਚ ਬਹੁਤ ਸਾਰੇ ਢਾਡੀ ਸਿੰਘ ਸਾਹਿਬਾਨ ਵੀ ਬੈਠੇ ਨੇ, ਗਿਆਨੀ ਗੁਰਮੇਲ ਸਿੰਘ ਜੀ ਬਗਾ ਬਗਾਨਾ ਸਾਹਿਬ ਉਹ ਸੰਗਤ ਵਿੱਚ ਬੈਠੇ ਨੇ। ਮਹਾਰਾਜ ਦੀ ਬੜੀ ਅਪਾਰ ਕਿਰਪਾ ਹੈ, ਉਹਨਾਂ ਦਾ ਵੀ ਬੜਾ ਇੰਟਰਨੈਸ਼ਨਲ ਪੰਥ ਪ੍ਰਸਿੱਧ ਢਾਡੀ ਜਥਾ ਹੈ। ਸਤਿਕਾਰਯੋਗ ਗਿਆਨੀ ਸੁਖਤੇਜ ਸਿੰਘ ਜੀ ਉਹ ਬੈਠੇ ਨੇ ਡੁਮੇਲੀ ਨਗਰ ਵਾਲੇ, ਬਹੁਤ ਮਹਾਰਾਜ ਦੀ ਅਪਾਰ ਕਿਰਪਾ ਆ। ਸਤਿਕਾਰਯੋਗ ਗਿਆਨੀ ਸਤਨਾਮ ਸਿੰਘ ਜੀ ਅਰਸ਼ੀ ਸਾਹਿਬ ਜਿਹੜੇ ਕਿ ਸਟੇਜ ਚਲਾ ਰਹੇ ਨੇ, ਆਪ ਪੰਥ ਦੇ ਬਹੁਤ ਸਤਿਕਾਰੇ ਹੋਏ ਰਾਗੀ ਸਿੰਘ ਸਾਹਿਬਾਨ ਨੇ। ਮੈਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦਾ ਹਾਂ। ਆਪ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦਾ ਹੋਇਆ ਪ੍ਰਕਰਨ ਆਰੰਭ ਕਰਨ ਲੱਗਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗ੍ਰਸਤੀ ਨੇ, ਉਹਨਾਂ ਦੇ ਘਰ ਛੇ ਬੱਚੇ ਹਨ। ਛੇਵੇਂ ਪਾਤਸ਼ਾਹ ਮਹਾਰਾਜ ਦੇ ਘਰ ਉਹਨਾਂ ਦੇ ਘਰ ਛੇ ਬੱਚੇ ਨੇ, ਇੱਕ ਧੀ ਰਾਣੀ ਆ ਤੇ ਪੰਜ ਸਾਹਿਬਜ਼ਾਦੇ ਆ। ਵੱਡੇ ਸਾਹਿਬਜ਼ਾਦਾ ਬਾਬਾ ਗੁਰਦਿੱਤਾ ਸਾਹਿਬ ਜੀ ਨੇ। ਬਾਬਾ ਗੁਰਦਿੱਤਾ ਸਾਹਿਬ ਧੰਨ ਸਤਿਗੁਰੂ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ ਹਨ। ਵੱਡੇ ਸਾਹਿਬਜ਼ਾਦਾ ਬਾਬਾ ਗੁਰਦਿੱਤਾ ਸਾਹਿਬ, ਉਹਨਾਂ ਤੋਂ ਛੋਟੇ ਹਨ ਸਨਮਾਨਯੋਗ ਬੀਬੀ ਬੀਰੋ ਜੀ। ਬੀਬੀ ਬੀਰੋ ਜੀ ਤੋਂ ਛੋਟੇ ਹਨ ਸਾਹਿਬਜ਼ਾਦਾ ਬਾਬਾ ਸੂਰਜਮਲ ਸਾਹਿਬ ਜੀ। ਬਾਬਾ ਸੂਰਜਮਲ ਸਾਹਿਬ ਜੀ ਤੋਂ ਛੋਟੇ ਹਨ ਸਾਹਿਬਜ਼ਾਦਾ ਬਾਬਾ ਅਣੀ ਰਾਏ ਸਾਹਿਬ ਜੀ। ਉਹਨਾਂ ਤੋਂ ਛੋਟੇ ਹਨ ਸਾਹਿਬਜ਼ਾਦਾ ਬਾਬਾ ਅਟਲ ਰਾਏ ਸਾਹਿਬ ਜੀ ਅਤੇ ਸਾਰਿਆਂ ਤੋਂ ਛੋਟੇ ਹਨ ਦੀਨ ਔਰ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ, ਨੌਵੇਂ ਪਾਤਸ਼ਾਹ ਜਿਹੜੇ ਬਣੇ। ਇਹ ਛੇਵੇਂ ਪਾਤਸ਼ਾਹ ਜੀ ਦਾ ਪਰਿਵਾਰ ਆ। ਛੇਵੇਂ ਪਾਤਸ਼ਾਹ ਦਾ ਵੱਡਾ ਸਾਹਿਬਜ਼ਾਦਾ ਬਾਬਾ ਗੁਰਦਿੱਤਾ ਸਾਹਿਬ ਗੱਭਰੂ ਹੋਏ, ਉਹਨਾਂ ਦੀ ਕੁੜਮਾਈ ਹੋਈ। ਬਟਾਲਾ ਸ਼ਹਿਰ ਸਿੱਖ ਪੰਥ ਦੇ ਨਾਨਕਿਆਂ ਦਾ ਸ਼ਹਿਰ, ਪੂਰੇ ਜਗਤ ਦੇ ਨਾਨਕੇ ਨੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਹੁਰਿਆਂ ਦਾ ਪਿੰਡ ਹੈ, ਯਾਦ ਰੱਖਣਾ। ਸਨਮਾਨਯੋਗ ਧੰਨ ਧੰਨ ਮਾਤਾ ਸੁਲੱਖਣੀ ਜੀ ਦੇ ਪੇਕਿਆਂ ਦਾ ਪਿੰਡ ਹੈ। ਇਹ ਬਟਾਲੇ ਪਿੰਡ ਵਿੱਚ ਦੋ ਇਤਿਹਾਸਕ ਜਨੇਤਾਂ ਆਈਆਂ। ਇੱਕ ਜਨੇਤ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਤੇ ਦੂਸਰੀ ਜਨੇਤ ਐਸੀ ਆਈ ਜਿਹੜੀ ਜਨੇਤ ਲੈ ਕੇ ਆਉਣ ਵਾਲਾ, ਜਨੇਤ ਦੀ ਅਗਵਾਈ ਕਰਨ ਵਾਲਾ ਪਤਾ ਕੌਣ ਹੈ? ਸਾਹਿਬ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਸਾਹਿਬਜ਼ਾਦੇ ਦੀ ਜੰਜ ਲੈ ਕੇ ਆਏ ਆ। ਤੇ ਸਨਮਾਨਯੋਗ ਭਾਈ ਸਾਹਿਬ ਭਾਈ ਰਾਮਾ, ਭਾਈ ਰਾਮਾ ਜੀ ਉਹਨਾਂ ਦੇ ਬਰਖੁਰਦਾਰ ਸੁਪੁੱਤਰੀ ਹਨ ਸਨਮਾਨਯੋਗ ਬੀਬੀ ਅਨੰਤੀ ਜੀ। ਬੀਬੀ ਅਨੰਤੀ ਪੇਕਿਆਂ ਦਾ ਨਾਮ ਹੈ। ਬੀਬੀ ਅਨੰਤੀ ਦਾ ਆਨੰਦ ਕਾਰਜ ਸਾਹਿਬਜ਼ਾਦਾ ਬਾਬਾ ਗੁਰਦਿੱਤਾ ਸਾਹਿਬ ਨੂੰ ਹੁੰਦਾ ਹੈ। ਤੇ ਜਦੋਂ ਉਹ ਲੜਕੀ ਛੇਵੇਂ ਪਾਤਸ਼ਾਹ ਦੀ ਨੂੰਹ ਬਣ ਕੇ ਆਈ ਤਾਂ ਗੁਰੂ ਸਾਹਿਬ ਨੇ ਸਿਰ ਦੇ ਉੱਤੇ ਹੱਥ ਰੱਖ ਕੇ ਇੱਕ ਸ਼ਬਦ ਕਿਹਾ ਸੀ, ਕਹਿੰਦੇ ਨਿਹਾਲ ਬੇਟਾ ਨਿਹਾਲ। ਬਸ ਉਸੇ ਦਿਨ ਤੋਂ ਨਾਮ ਨਿਹਾਲ ਕੌਰ ਪੈ ਗਿਆ। ਬੇਟੀ ਅਨੰਤੀ ਦਾ ਨਾਮ ਮਾਤਾ ਨਿਹਾਲ ਕੌਰ ਬਣਿਆ। ਮਾਤਾ ਨਿਹਾਲ ਕੌਰ, ਉਹਨਾਂ ਦੇ ਪਿਤਾ ਭਾਈ ਰਾਮਾ ਜੀ ਹਨ। ਭਾਈ ਰਾਮਾ ਜੀ ਸੱਤਵੇਂ ਪਾਤਸ਼ਾਹ ਦੇ ਨਾਨਕੇ ਨਾਨਾ ਜੀ ਲੱਗਦੇ ਨੇ। ਅੱਜ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਉਹਨਾਂ ਦੀਆਂ ਬਾਤਾਂ ਪਾਉਣ ਵਾਸਤੇ ਅਰਸ਼ੀ ਸਾਹਿਬ ਸਨਮਾਨਯੋਗ ਗਿਆਨੀ ਸੁਖਚੈਨ ਸਿੰਘ ਜੀ, ਉਹ ਵੀ ਮੈਨੂੰ ਗੱਲਾਂ ਕਰਦੇ ਸਨ ਕਿ ਤੁਹਾਡੇ ਕੋਲੋਂ ਸੱਤਵੇਂ ਪਾਤਸ਼ਾਹ ਦੇ ਪ੍ਰਸੰਗ ਪਹਿਲਾਂ ਵੀ ਬੜੇ ਸੁਣੇ ਆ ਤੇ ਅੱਜ ਵੀ ਤੁਹਾਡੇ ਕੋਲੋਂ ਕੁਝ ਵੱਖਰਾ ਸੁਣਨਾ ਹੈ, ਕਿਉਂਕਿ ਤੁਸੀਂ ਆਏ ਸਾਲ ਹੀ ਗਰੀਬ ਨਵਾਜ਼ੀ ਕਰਦੇ ਹੋ, ਯਾਦ ਕਰਦੇ ਹੋ। ਕਈ ਵਾਰ ਮੈਂ ਬਾਹਰਲੇ ਮੁਲਕਾਂ 'ਚ ਹੋਵਾਂ ਤੇ ਭਾਵੇਂ ਰਹਿ ਜਾਵਾਂ, ਨਹੀਂ ਤੇ ਆਏ ਸਾਲ ਤੁਸੀਂ ਪਿਆਰ ਕਰਦੇ ਹੋ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਹੈ ਕਿ ਪਿਆਰ ਇਸੇ ਤਰ੍ਹਾਂ ਸਵਾਮੀ ਜੀ ਬਣਾਈ ਰੱਖਣ। ਗਿਆਨੀ ਸਤਨਾਮ ਸਿੰਘ ਜੀ, ਮੈਂ ਇੱਥੇ ਭਾਈ ਕਾਲਾ ਜੀ ਵਾਲਾ ਪ੍ਰਸੰਗ ਵੀ ਸੁਣਾਇਆ, ਇਸ ਸਟੇਜ ਉੱਤੇ ਬਾਬਾ ਫੂਲ ਤੇ ਬਾਬਾ ਸੰਦਲੀ ਜੀ ਦਾ ਪ੍ਰਸੰਗ ਵੀ ਸੁਣਾਇਆ, ਇੱਥੇ ਦੋ ਘਰਾਂ ਪਿੰਡ ਦੀ ਸਾਖੀ ਸੱਤਵੇਂ ਪਾਤਸ਼ਾਹ ਦੀ ਉਹ ਵੀ ਸੁਣਾਈ, ਬਾਬਾ ਰਾਮ ਰਾਏ ਨੂੰ ਪੰਥ ਵਿੱਚੋਂ ਛੇਕਿਆ ਜਾਣਾ ਉਹ ਪ੍ਰਸੰਗ ਵੀ ਮੈਂ ਇਸ ਸਟੇਜ ਉੱਤੇ ਸੁਣਾਇਆ। ਤੇ ਅੱਜ ਮੈਨੂੰ ਗਿਆਨੀ ਸੁਖਚੈਨ ਸਿੰਘ ਹੋਣਾ ਨੇ ਜਿਹੜੀ ਗੱਡੀ ਦਾ ਸਟੀਅਰਿੰਗ ਫੜਾਤਾ ਨਾ, ਹੁਣ ਮੈਂ ਉਹ ਗੱਡੀ ਭਜਾਉਣ ਲੱਗਾ। ਭਾਵੇਂ ਮੈਂ ਘਰੋਂ ਤਾਂ ਕੋਈ ਹੋਰ ਤਿਆਰੀ ਕਰਕੇ ਆਇਆ ਸੀ, ਪਰ ਇਹਨਾਂ ਨੇ ਮੈਨੂੰ ਹੋਰ ਹੀ ਗੱਡੀ ਦੀ ਚਾਬੀ ਫੜਾਤੀ, ਕਹਿੰਦੇ ਕਡਿਆਣਾ ਸਾਹਿਬ ਤੁਸੀਂ ਆਹੀ ਚਲਾਓ। ਤੇ ਹੁਣ ਜਿਹੜੀ ਗੱਡੀ ਦਾ ਸਟੀਅਰਿੰਗ ਗਿਆਨੀ ਜੀ ਤੁਸੀਂ ਫੜਾਇਆ, ਮੈਂ ਉਹ ਗੱਲ ਆਪ ਜੀ ਦੀ ਸੇਵਾ ਦੇ ਵਿੱਚ ਆਰੰਭ ਕਰਨ ਲੱਗਾ ਹਾਂ। ਬਸ ਇੱਕ ਬੇਨਤੀ ਪ੍ਰਵਾਨ ਕਰਿਓ, ਮੈਂ ਬਾਤ ਪਾਵਾਂਗਾ, ਤੁਸੀਂ ਹੁੰਗਾਰਾ ਭਰਿਓ। ਆਪਾਂ ਇਕਾਗਰਤਾ ਬਣਾ ਕੇ ਇਹ ਮਹਿਸੂਸ ਕਰੋ ਕਿ ਸੱਤਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆਪਾਂ ਬੈਠੇ ਹਾਂ, ਉਹਨਾਂ ਦੇ ਚਰਨਾਂ ਦੇ ਵਿੱਚ ਬਹੁਤ ਨਿੱਘ ਆ। ਗੁਰੂ ਜੀ ਦੇ ਚਰਨਾਂ ਵਿੱਚ ਬਹੁਤ ਭਾਰੀਆਂ ਬਰਕਤਾਂ ਨੇ। ਗੁਰੂ ਮਹਾਰਾਜ ਦੀ ਪਾਵਨ ਬਾਣੀ ਦਾ ਬਚਨ ਹੈ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੇ ਪਾਏ। ਇੱਕ ਪਲ ਵਾਸਤੇ ਵੀ ਕਿਤੇ ਸਮਾਗਮ ਦੇ ਦੌਰਾਨ ਬੰਦੇ ਦਾ ਧਿਆਨ ਟਿਕ ਜਾਵੇ ਨਾ, ਤਾਂ ਕਰੋੜਾਂ ਬੈਕੁੰਠ ਮਿਲ ਜਾਂਦੇ ਆ। ਯਾਦ ਰੱਖਣਾ, ਸਾਡਾ ਧਰਮ ਦੁਨੀਆ ਦੇ ਬਾਕੀ ਧਰਮਾਂ ਦੇ ਨਾਲੋਂ ਕਈ ਗੱਲਾਂ ਮਤਭੇਦ ਹਨ ਸਾਡੇ। ਦੁਨੀਆ ਦੇ ਬਾਕੀ ਦੇ ਧਰਮ ਕਹਿੰਦੇ ਆ ਵੀ ਕੰਮ ਕਾਰ ਛੱਡ ਕੇ ਰੱਬ ਨੂੰ ਲੱਭਣਾ ਚਾਹੀਦਾ, ਪਰ ਸਾਡਾ ਧਰਮ ਕਹਿੰਦਾ ਰੱਬ ਕਿਤੇ ਗਵਾਚਾ ਹੀ ਨਹੀਂ ਹੈ। ਰੱਬ ਕਿਹੜਾ ਗਵਾਚਾ ਕਿਤੇ, ਰੱਬ ਤਾਂ ਹਰ ਥਾਂ ਤੇ ਆ, ਉਹ ਗਵਾਚਾ ਤਾਂ ਬੰਦਿਆ ਤੂੰ ਆਪ ਫਿਰਦਾ ਹੈ। ਸਾਡਾ ਧਰਮ ਆਹ ਗੱਲ ਕਹਿੰਦਾ। ਕੋਈ ਧਰਮ ਕਹਿੰਦਾ ਰੱਬ ਸੱਤਵੇਂ ਅਸਮਾਨ ਤੇ ਆ, ਕੋਈ ਕਹਿੰਦਾ ਰੱਬ ਜੰਗਲਾਂ ਵਿੱਚ ਹੈ, ਕੋਈ ਕਹਿੰਦਾ ਰੱਬ ਇਕਾਂਤ ਵਿੱਚ ਹੈ, ਟੱਬਰ ਰੱਬ ਦੇ ਰਾਹ ਦਾ ਰੋੜਾ ਆ। ਪਰ ਸਾਡੇ ਸਤਿਗੁਰਾਂ ਨੇ ਕਿਹਾ, ਸਤਿਗੁਰ ਕੀ ਐਸੀ ਵਡਿਆਈ ਪੁੱਤਰ ਕਲੱਤਰ ਵਿੱਚੇ ਗਤ ਪਾਈ। ਧੀਆਂ ਪੁੱਤਾਂ ਵਿੱਚ ਰਹਿ ਕੇ ਰੱਬ ਕਿਵੇਂ ਪਾਈਦਾ, ਇਹ ਗੱਲ ਸਾਨੂੰ ਗੁਰਮਤਿ ਨੇ ਦੱਸੀ ਆ। ਦੁਨੀਆ ਦੇ ਬਾਕੀ ਦੇ ਧਰਮ ਕਹਿੰਦੇ ਰੱਬ ਲੱਭ, ਪਰ ਸਾਡਾ ਧਰਮ ਕਹਿੰਦਾ ਰੱਬ ਗਵਾਚਾ ਨਹੀਂ, ਆਪਣੇ ਆਪ ਨੂੰ ਲੱਭ, ਤੂੰ ਖੁਦ ਹੀ ਗਵਾਚਾ ਪਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਰਹਿਮਤਾਂ ਵੰਡ ਰਹੇ ਆ। ਧਿਆਨ ਦੇ ਕੇ ਸੁਣਿਓ ਜੀ, ਪ੍ਰਸੰਗ ਸੱਤਵੇਂ ਪਾਤਸ਼ਾਹ ਦਾ ਆਰੰਭ ਕਰਨ ਲੱਗਾ ਹਾਂ। ਜਦੋਂ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਰਹਿਮਤਾਂ ਵੰਡਦੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਸੁਨੇਹਾ ਮਿਲਿਆ, ਮਹਾਰਾਜ ਤੁਹਾਡੇ ਘਰ ਪੋਤਰਾ ਹੋਇਆ, ਪੋਤਰਾ। ਤੇ ਛੇਵੇਂ ਪਾਤਸ਼ਾਹ ਆਪਣੇ ਪੋਤਰੇ ਨੂੰ ਵੇਖਣ ਵਾਸਤੇ ਗਏ, ਖੁਸ਼ ਨਹੀਂ ਹੋਏ, ਨਹੀਂ ਪ੍ਰਸੰਨ ਹੋਏ। ਬਾਬਾ ਬੁੱਢਾ ਸਾਹਿਬ ਜੀ ਵਰਗੇ ਸਿੱਖਾਂ ਨੇ ਵਧਾਈਆਂ ਦਿੱਤੀਆਂ, ਕਹਿੰਦੇ ਮਹਾਰਾਜ ਤੁਹਾਡੇ ਘਰ ਪੋਤਰਾ ਹੋਇਆ, ਬਹੁਤ ਮੁਬਾਰਕ ਹੋਵੇ। ਤੇ ਛੇਵੇਂ ਪਾਤਸ਼ਾਹ ਮਹਾਰਾਜ ਪਤਾ ਕੀ ਕਹਿੰਦੇ ਆ? ਕਹਿੰਦੇ ਬਾਬਾ ਬੁੱਢਾ ਜੀ ਇਉਂ ਜਾਪਦਾ ਕਿ ਤਾਇਆ ਜੀ ਦੁਬਾਰਾ ਆ ਗਏ, ਬਾਬਾ ਧੀਰਮਲ ਜੰਮਿਆ ਜਦੋਂ। ਕਹਿੰਦੇ ਇਉਂ ਲੱਗਦਾ ਕਿ ਤਾਇਆ ਜੀ ਨੇ ਦੁਬਾਰਾ ਇਹ ਮਨੁੱਖਾ ਦੇਹੀ ਧਾਰ ਲਈ ਆ। ਪ੍ਰਿਥੀ ਚੰਦ ਨੇ ਬੜਾ ਲਹੂ ਪੀਤਾ ਸੀ ਉਹਨੇ ਸਾਡੇ ਗੁਰੂ ਸਾਹਿਬ ਦਾ, ਗੁਰੂ ਅਰਜਨ ਦੇਵ ਮਹਾਰਾਜ ਦਾ ਜਾਨ ਦਾ ਵੈਰੀ, ਗੁਰੂ ਅਰਜਨ ਦੇਵ ਮਹਾਰਾਜ ਦਾ ਸਭ ਤੋਂ ਕੱਟੜ ਵਿਰੋਧੀ, ਉਹਨਾਂ ਦਾ ਸਕਾ ਤੇ ਵੱਡਾ ਭਰਾ ਆ। ਤੇ ਯਾਦ ਰੱਖਿਓ ਸੱਤਵੇਂ ਪਾਤਸ਼ਾਹ ਦਾ ਵੀ ਕੱਟੜ ਵਿਰੋਧੀ, ਉਹਨਾਂ ਦੀ ਜਾਨ ਦਾ ਵੈਰੀ, ਉਹਨਾਂ ਦਾ ਸਕਾ ਤੇ ਵੱਡਾ ਭਾਈ ਹੈ। ਵੱਡੇ ਭਰਾ ਛੋਟਿਆਂ ਨੂੰ ਪਿਆਰ ਕਰਨ ਦਾ ਉਹਨਾਂ ਦਾ ਫਰਜ਼ ਹੁੰਦਾ ਹੈ, ਪਰ ਵੱਡੇ ਛੋਟਿਆਂ ਦੀਆਂ ਜੜ੍ਹਾਂ ਵਿੱਚ ਜਦੋਂ ਤੇਲ ਪਾ ਕੇ ਅੱਗ ਬਾਲਦੇ ਆ ਨਾ, ਤੇ ਫਿਰ ਇਤਿਹਾਸ ਗੰਧਲਾ ਹੋ ਜਾਂਦਾ। ਅੱਜ ਦਾ ਇਤਿਹਾਸ ਮੈਂ ਇੱਥੋਂ ਆਰੰਭ ਕਰਨ ਲੱਗਾ। ਤੇ ਨਾਲ ਪਾਤਸ਼ਾਹ ਹੱਸੇ ਨਹੀਂ, ਖੁਸ਼ ਨਹੀਂ ਹੋਏ, ਕਹਿੰਦੇ ਜਾਪਦਾ ਤਾਇਆ ਜੀ ਦੁਬਾਰਾ ਆ ਗਏ। ਤੇ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਅੱਜ ਛੇਵੇਂ ਪਾਤਸ਼ਾਹ ਮਹਾਰਾਜ ਦੇ ਕੰਨਾਂ ਵਿੱਚ ਦੂਜੀ ਵਾਰ ਆਵਾਜ਼ ਪਈ ਆ। ਜਨਵਰੀ ਦਾ ਮਹੀਨਾ ਸੋਲਾਂ ਸੌ ਤੀਹ ਈਸਵੀ ਆ, ਸੋਲਾਂ ਸੌ ਤੀਹ ਈਸਵੀ ਆ, ਅੱਜ ਤੋਂ ਤਿੰਨ ਸੌ ਪਚਾਨਵੇਂ ਸਾਲ ਪਹਿਲਾਂ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਖਬਰ ਮਿਲੀ ਆ ਕਿ ਪਾਤਸ਼ਾਹ ਤੁਹਾਡੇ ਘਰ ਦੂਸਰਾ